3:45 ਦਾ ਟਾਈਮ ਸੀ ਤੇ ਤੜਕੇ ਆਈ ਪੁਲਿਸ। ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਸਾਡਾ ਗੇਟ ਕਿੱਦਾਂ ਖੋਲਿਆ ਵਾ, ਸਾਡੇ ਘਰ ਪੁਲਿਸ ਆ ਕਿੱਦਾਂ ਗਈ ਆ। ਅਜੇ ਆਣ ਕੇ ਬੈਠਾ ਹੀ ਆ ਮੰਜੇ ਦੇ ਉੱਤੇ ਲੰਮਾ ਹੀ ਪਿਆ। ਹੁਣ ਨੂੰ ਉਦੋਂ ਪਤਾ ਲੱਗਾ ਜਦੋਂ ਪੁਲਿਸ ਨੇ ਆਣ ਕੇ ਘੇਰਾ ਪਾ ਲਿਆ। ਜਦੋਂ ਇਹ ਚੁੱਕ ਕੇ ਖੜਿਆ, ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਾ ਵੀ ਕਿਉਂ ਚੁੱਕ ਕੇ ਖੜਿਆ, ਕੀ ਗੁਨਾਹ ਸੀ ਉਹਦਾ, ਕਿਹੜੀ ਗੱਲੋਂ ਲੈ ਕੇ ਗਏ ਆ। ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਪਤਾ ਵੀ ਸੂਬਾ ਕੌਣ ਆ ਜਾਂ ਕਿੱਦਾਂ ਵਾ। ਤੇ ਜਦੋਂ ਘਰੋਂ ਫੜ ਕੇ ਖੜਿਆ ਤੜਕੇ ਦੇ ਟਾਈਮ ਤੇ, ਫਿਰ ਮੈਂ ਤੇ ਮੇਰੀ ਸੱਸ ਹਾਂ, ਅਸੀਂ ਥੋੜੀ ਦੂਰ ਤੱਕ ਮਗਰ ਗਏ ਆ। ਸਾਨੂੰ ਦਬਕੇ ਮਾਰ ਕੇ ਪਿਛਾਂਹ ਘਲਾਤਾ ਵਾ। ਮੈਂ ਆਪਣੇ ਬੱਚੇ ਲੈ ਕੇ ਵੀ ਥਾਣੇ ਜਾਂਦੀ ਰਹੀ, ਬੜੇ ਗੇੜੇ ਲਾਏ ਆ ਵੀ ਚਲੋ ਸਾਨੂੰ ਮਿਲਾ ਦੇਣਗੇ, ਬੱਚਿਆਂ ਨੂੰ ਮਿਲਾ ਦੇਣਗੇ, ਪਰ ਸਾਨੂੰ ਮਿਲਾਇਆ ਹੀ ਨਹੀਂਗਾ। ਫੇਰ ਇਹਨਾਂ ਨੇ ਮਤਲਬ 29 ਦਿਨਾਂ ਬਾਅਦ ਵਿੱਚ ਫੇਰ ਇਹਨਾਂ ਨੇ ਐਨਕਾਊਂਟਰ ਕਰਤਾ ਵਾ। ਉਦੋਂ ਸਾਨੂੰ ਮੁਕਾਬਲੇ ਦਾ ਵੀ ਨਹੀਂ ਪਤਾ ਹੁੰਦਾ ਮੁਕਾਬਲਾ ਹੁੰਦਾ ਕੀ ਆ, ਹਨਾ, ਕਿ ਪਹਿਲਾਂ ਸੁਣੀ ਦੀਆਂ ਸੀ ਗੱਲਾਂ ਤੇ ਉਦੋਂ ਮੀਡੀਆ ਦਾ ਯੁੱਗ ਨਹੀਂ ਹੈਗਾ, ਪਤਾ ਨਹੀਂ ਸੀ ਲੱਗਦਾ ਵੀ ਕਿਸੇ ਦਾ। ਤੇ ਜਦੋਂ ਸਾਡੇ ਨਾਲ ਹੋਈ ਸਾਨੂੰ ਫੇਰ ਪਤਾ ਲੱਗਾ। ਫੇਰ ਗੱਲਾਂ ਇਦਾਂ ਆਉਂਦੀਆਂ ਵੀ ਇਹ ਕਹਿੰਦਾ ਕਿ ਜਿਹੜਾ ਸੂਬਾ ਸਰਹੰਦ ਉਹਨੂੰ ਤੁਸੀਂ ਭੁੱਲ ਜਾਓਗੇ, ਤੇ ਮੈਂ ਸੂਬਾ ਸਰਹੰਦ ਆ ਹੋਣਾ। ਇੱਕ ਨਾਲ ਨਹੀਂ, ਇਹਨੇ ਤੇ ਬਹੁਤ ਜ਼ਿਆਦਾ ਸਾਡਾ ਜਿਹੜਾ ਅੰਮ੍ਰਿਤਸਰ ਤਰਨਤਾਰਨ ਏਰੀਆ ਉੱਧਰ ਤੇ ਇਹਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ, ਜਨਾਨੀਆਂ ਤੇ ਵੀ ਕੀਤੇ ਆ, ਕੁੜੀਆਂ ਤੇ ਵੀ ਕੀਤੇ ਆ, ਕਈਆਂ ਘਰਾਂ ਦੇ ਤੇ ਤਿੰਨ ਤਿੰਨ ਚਾਰ ਚਾਰ ਮੁੰਡੇ ਇਹਨੇ ਮਾਰੇ ਆ। ਨਰਕ ਦੇ ਵਿੱਚ ਹੁਣ ਇਹਨੂੰ ਢੋਈ ਗਾੜੀ ਵੀ ਨਹੀਂ ਮਿਲਣੀ, ਕਿਉਂਕਿ ਇਹਨੇ ਐਡੇ ਐਡੇ ਸੋਹਣੇ ਮਾਵਾਂ ਦੇ ਪੁੱਤ ਮਾਰੇ ਆ। ਮਾਵਾਂ ਜਿਹੜੀਆਂ ਪੁੱਤਾਂ ਨੂੰ ਰੋਂਦੀਆਂ ਮਰ ਗਈਆਂ ਵਾ।
ਵਕਤ ਇੱਕ ਵਾਰ ਬੰਦੇ ਨੂੰ ਦੁਬਾਰਾ ਵਿਖਾ ਦਿੰਦਾ, ਜਿਹੜਾ ਕਿ ਉਹ ਕੀਤਾ ਹੋਵੇ ਨਾ, ਉਹ ਬੰਦੇ ਦੇ ਅਗਾੜੀ ਆਉਂਦਾ ਹੀ ਆਉਂਦਾ ਵਾ। ਤੇ ਇਹਨੇ ਲੋਕਾਂ ਦੇ ਪੁੱਤ ਨਹੀਂ ਦਿੱਤੇ ਮਾਰ ਕੇ, ਤੇ ਉਹਨਾਂ ਦੇ ਆਪੇ ਕਈਆਂ ਨੂੰ ਰੋੜਤਾ ਤੇ ਕਈਆਂ ਦੇ ਸੰਸਕਾਰ ਆਪੇ ਕਰ ਛੱਡੇ। ਨਾ ਉਹਨਾਂ ਦੀਆਂ ਕਿਸੇ ਨੇ ਲਾਸ਼ਾਂ ਦਿੱਤੀਆਂ ਤੇ ਨਾ ਹੀ ਕਈਆਂ ਦੇ ਇਹਦੇ ਭੋਗ ਵੀ ਨਹੀਂ ਪਏ। ਤੇ ਅਸੀਂ ਤੇ ਕਹਿੰਦੇ ਵੀ ਪਵੇ ਇਹਦਾ ਉਹਨਾਂ ਨਾਲ।
ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋਈ ਆ, ਤਾਂ ਜਿਸ ਨੂੰ ਸੂਬਾ ਸਰਹੰਦ ਵੀ ਕਹਿ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਜਾਂ ਸਿੱਖਾਂ ਦੇ ਵੱਲੋਂ ਪੁਕਾਰਿਆ ਜਾਂਦਾ ਏ। ਤਾਂ ਜਿਸ ਮਾਮਲੇ ਦੇ ਵਿੱਚ ਸੂਬੇ ਨੂੰ ਉਮਰ ਕੈਦ ਹੋਈ ਸੀ, ਤਾਂ ਉਸੇ ਮਾਮਲੇ ਦੇ ਵਿੱਚ ਜਿਹੜੇ ਸਰਬਜੀਤ ਸਿੰਘ ਸੀ, ਜਿਨ੍ਹਾਂ ਨੂੰ ਘਰ ਦੇ ਵਿੱਚੋਂ ਚੱਕਿਆ ਗਿਆ ਸੀ ਔਰ ਉਹਨਾਂ ਦਾ ਅਣਮਨੁੱਖੀ ਤਸ਼ੱਦਦ ਕਰਨ ਤੋਂ ਬਾਅਦ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਸੀ। ਉਹ ਗੋਇੰਦਵਾਲ ਸਾਹਿਬ ਦੇ ਨੇੜਲੇ ਪਿੰਡ ਹੰਸਾਂਵਾਲਾ ਦਾ ਰਹਿਣ ਵਾਲਾ ਸੀ। ਤਾਂ ਉਹ ਪਰਿਵਾਰ ਸਰਬਜੀਤ ਸਿੰਘ ਦਾ ਸਾਡੇ ਨਾਲ ਆ, ਉਹਨਾਂ ਦੇ ਵਾਈਫ ਨੇ, ਉਹਨਾਂ ਦਾ ਬੇਟਾ ਹੈ, ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਦੱਸੋ ਕਿ ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਰਣਜੀਤ ਕੌਰ।
ਸਰਬਜੀਤ ਸਿੰਘ ਦੇ ਕੀ ਲੱਗਦੇ ਹੋ ਤੁਸੀਂ?
ਹਾਂਜੀ, ਮੈਂ ਉਹਨਾਂ ਦੀ ਵਾਈਫ।
ਤਾਂ ਜਿਹੜਾ ਸੂਬਾ ਸਿੰਘ ਦੇ ਵੱਲੋਂ ਤੁਹਾਡੇ ਪਰਿਵਾਰ ਦੇ ਮੁਖੀ ਨੂੰ ਸਰਬਜੀਤ ਸਿੰਘ ਨੂੰ ਘਰ ਦੇ ਵਿੱਚੋਂ ਚੱਕਿਆ ਗਿਆ ਸੀਗਾ?
ਹਾਂਜੀ, ਘਰੋਂ ਚੁੱਕ ਕੇ ਖੜਿਆ ਸੀ ਜੀ। ਤੜਕੇ ਦਾ ਟਾਈਮ ਸੀ, ਮਤਲਬ 3:45 ਦਾ ਟਾਈਮ ਸੀ ਤੇ ਤੜਕੇ ਆਈ ਪੁਲਿਸ। ਤੇ ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਸਾਡਾ ਗੇਟ ਕਿੱਦਾਂ ਖੋਲਿਆ ਵਾ, ਸਾਡੇ ਘਰ ਪੁਲਿਸ ਆ ਕਿੱਦਾਂ ਗਈ ਆ। ਮਤਲਬ ਸਰਬਜੀਤ ਸਿੰਘ ਪਹਿਲਾਂ ਕੋਠੇ ਤੇ ਸੁੱਤਾ ਸੀ ਤੇ ਮੁੜ ਕੇ ਬੱਦਲ ਬੱਦਲ ਹੋਣ ਦੇ ਕਾਰਨ ਥੱਲੇ ਆਇਆ ਵਾ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਜੀ 1993 ਦੀ ਆ।
ਤੇ ਜਦੋਂ ਥੱਲੇ ਆਇਆ ਵਾ ਤੇ ਅਜੇ ਆਣ ਕੇ ਬੈਠਾ ਹੀ ਆ, ਮੰਜੇ ਦੇ ਉੱਤੇ ਲੰਮਾ ਹੀ ਪਿਆ। ਤੇ ਚਿਰ ਨੂੰ ਉਦੋਂ ਪਤਾ ਲੱਗਾ ਜਦੋਂ ਪੁਲਿਸ ਨੇ ਆਣ ਕੇ ਘੇਰਾ ਪਾ ਲਿਆ।
ਇਸ ਤੋਂ ਪਹਿਲਾਂ ਵੀ ਕਦੇ ਪੁਲਿਸ ਨੇ ਥਾਣੇ ਦੇ ਵਿੱਚ ਖੜਿਆ ਸੀ ਜਾਂ ਪਹਿਲੀ ਵਾਰੀ ਲੈ ਕੇ ਗਏ ਸੀ ਉਦੋਂ?
ਨਹੀਂ, ਪਹਿਲਾਂ ਵੀ ਇੱਕ ਦੋ ਵਾਰੀ ਪਹਿਲਾਂ ਵੀ ਫੜਿਆ ਸੀ। ਮਤਲਬ ਵੈਸੇ ਅਸੀਂ ਪੈਲੀਆਂ 'ਚ ਰਹਿੰਦੇ ਹਾਂ ਤੇ ਮੁੜ ਕੇ ਜਦੋਂ ਮਤਲਬ ਮਾਹੌਲ ਖਰਾਬ ਹੋ ਗਿਆ, ਅਸੀਂ ਪਿੰਡ ਦੇ ਵਿੱਚ ਆ ਗਏ ਹਾਂ। ਤੇ ਉਦੋਂ ਦੀ ਜਦੋਂ ਚੁੱਕ ਕੇ ਖੜਿਆ ਵਾ, ਉਦੋਂ ਪਹਿਲਾਂ ਤਾਂ ਚਲੋ ਉੱਦਾਂ ਹੀ ਜਿੱਦਾਂ ਮਤਲਬ ਕੋਈ ਵੈਸੇ ਜਿੱਦਾਂ ਪਿੰਡ 'ਚ ਕੋਈ ਨਿੱਕੀ ਮੋਟੀ ਗੱਲ ਹੁੰਦੀ ਆ। ਤੇ ਜਦੋਂ ਇਹ ਚੁੱਕ ਕੇ ਖੜਿਆ, ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਾ ਵੀ ਕਿਉਂ ਚੁੱਕ ਕੇ ਖੜਿਆ, ਕੀ ਗੁਨਾਹ ਸੀ ਉਹਦਾ, ਕਿਹੜੀ ਗੱਲੋਂ ਲੈ ਕੇ ਗਏ ਆ। ਫਿਰ ਰਸਤੇ ਦੇ ਵਿੱਚ ਉਹਦੇ ਭਰਾ ਨੂੰ ਫੜ ਲਿਆ, ਸਰਬਜੀਤ ਦੇ ਨੂੰ। ਜਦੋਂ ਉੱਥੇ ਲੈ ਕੇ ਗਏ ਆ ਨਾ, ਸਰਬਜੀਤ ਦਾ ਭਰਾ ਜਿਹੜਾ ਛੋਟਾ ਸਤਪਾਲ, ਉਹ ਪੈਲੀਆਂ ਦੇ ਵਿੱਚੋਂ ਆਉਣ ਡਿਆ ਸੀ ਤੜਕੇ ਦੇ ਟਾਈਮ ਤੇ, ਇੱਕ ਨਾਲ ਉਹਦੇ ਹੋਰ ਸੀ ਪਿੰਡ ਦਾ। ਇਹਨਾਂ ਉਹਨਾਂ ਨੂੰ ਵੀ ਫੜ ਲਿਆ ਦੋਵਾਂ ਜਣਿਆਂ ਨੂੰ। ਇਹਨਾਂ ਨੂੰ ਥਾਣੇ ਜਾ ਕੇ ਪਤਾ ਲੱਗਾ ਵੀ ਇਹ ਸਕੇ ਭਰਾ ਵਾ, ਪਹਿਲਾਂ ਨਹੀਂ ਸੀ ਪਤਾ। ਪਹਿਲਾਂ ਤੇ ਆਮ ਹੀ ਜਿੱਦਾਂ ਮਤਲਬ ਇਹਨਾਂ ਨੇ ਪੈਲੀਆਂ ਦੇ ਵਿੱਚੋਂ ਸ਼ਰਾਬ ਕੱਢ ਕੇ ਜਿੱਦਾਂ ਉਹ ਆਏ ਤੜਕੇ ਦੇ ਟਾਈਮ ਦੇ ਉੱਤੇ ਘਰ ਆਉਣ ਡਏ ਆ, ਵੀ ਜਿੱਦਾਂ ਦੇ ਕੰਮ ਪਹਿਲਾਂ ਵੈਸੇ ਚੱਲਦੇ ਹਨਾ। ਤੇ ਜਦੋਂ ਫਿਰ ਤੜਕੇ ਦੇ ਟਾਈਮ ਦੇ ਉੱਤੇ ਘਰੋਂ ਇਹਨੂੰ ਲੈ ਗਏ ਆ ਤੇ ਉਹਨੂੰ ਬਾਹਰੋਂ ਫੜ ਲਿਆ। ਫਿਰ ਜਾ ਕੇ ਥਾਣੇ 'ਚ ਪਤਾ ਲੱਗਾ ਵੀ ਇਹ ਤੇ ਸਕੇ ਭਰਾ ਵਾ।
ਕਿੱਥੇ ਲਿਜਾਇਆ ਗਿਆ ਉਹਨਾਂ ਨੂੰ?
ਇਹਨਾਂ ਨੂੰ ਵੈਰੋਵਾਲ ਥਾਣੇ। ਤੇ
ਕਿੰਨੇ ਕੁ ਪ੍ਰਸ਼ਾਸਨ ਦੇ ਮੁਲਾਜ਼ਮ ਸੀ ਜਿਹੜੇ ਸਰਬਜੀਤ ਸਿੰਘ ਦੀ ਗ੍ਰਿਫਤਾਰੀ ਕਰਨ ਲਈ ਆਏ ਘਰ?
ਹਾਂਜੀ, ਹੈਗੇ ਸੀ, ਮਤਲਬ 6 ਕੁ ਜਣੇ ਹੈਗੇ ਸੀ। ਤੇ ਪਰ ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਪਤਾ ਵੀ ਸੂਬਾ ਕੌਣ ਆ ਜਾਂ ਕਿੱਦਾਂ ਵਾ। ਤੇ ਜਦੋਂ ਘਰੋਂ ਫੜ ਕੇ ਖੜਿਆ ਤੜਕੇ ਦੇ ਟਾਈਮ ਤੇ, ਫਿਰ ਮੈਂ ਤੇ ਮੇਰੀ ਸੱਸ ਹਾਂ, ਅਸੀਂ ਥੋੜ੍ਹੀ ਦੂਰ ਤੱਕ ਮਗਰ ਗਏ ਆ ਤੇ ਸਾਨੂੰ ਕਹਿ ਤਾ ਵੀ ਨਹੀਂ, ਕਿਸੇ ਦਾ ਘਰ ਹੀ ਪੁੱਛਣਾ ਵਾ, ਛੱਡ ਦਿੰਦੇ ਆ, ਆ ਜਾਂਦਾ ਤੁਸੀਂ ਜਾਓ। ਸਾਨੂੰ ਦਬਕੇ ਮਾਰ ਕੇ ਪਿਛਾਂਹ ਘਲਾ ਵਾ। ਅਸੀਂ ਆ ਗਏ, ਮੁੜ ਕੇ ਦਿਨ ਚੜ੍ਹਿਆ ਵਾ ਤੇ ਦਿਨ ਚੜ੍ਹੇ ਤੋਂ ਬਾਅਦ 'ਚ ਪਤਾ ਲੱਗ ਗਿਆ ਵੀ ਇੱਕ ਪ੍ਰਤਾਪ ਸਿੰਘ ਜਿਹੜਾ ਉਹਨੂੰ ਵੀ ਫੜਿਆ ਵਾ, ਇੱਕ ਇਹ ਸਤਪਾਲ ਇਹਨੂੰ ਵੀ ਫੜਿਆ।
ਤੁਸੀਂ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਜਿਹੜੇ ਪਰਿਵਾਰਾਂ ਦੇ ਮੈਂਬਰ ਫੜੇ ਸੀ ਉਹਨਾਂ ਨੇ ਉਸ ਵੇਲੇ?
ਤੇ ਮਤਲਬ ਜਿਹੜੇ ਸਾਡੇ ਪਿੰਡ ਦੇ ਸੀ ਉਹ ਤੇ ਸਾਡੇ ਨਾਲ ਹੀ ਜਦੋਂ ਮੁੜ ਕੇ ਥਾਣੇ ਵੀ ਜਾਂਦੇ ਰਹੇ ਆ ਤੇ ਪੰਚਾਇਤਾਂ ਵੀ ਜਾਂਦੀਆਂ ਰਹੀਆਂ ਪਿੰਡ ਦੀਆਂ। ਫਿਰ ਜਿਹੜੇ ਸਤਪਾਲ ਸੀ, ਇਹਨੂੰ ਉਹਨਾਂ ਟਾਈਮਾਂ ਦੇ ਵਿੱਚ 15 ਕੁ ਦਿਨ ਬਾਅਦ ਦੇ ਵਿੱਚ ਛੱਡਿਆ ਵਾ ਸਤਪਾਲ ਨੂੰ। ਜਿਹੜਾ ਪ੍ਰਤਾਪ ਸਿੰਘ ਫੜਿਆ ਸੀ ਨਾਲ, ਉਹਨੂੰ ਤੀਜੇ ਦਿਨ ਛੱਡ ਦਿੱਤਾ ਵਾ। ਉਹਨਾਂ ਦਾ ਨਹੀਂ ਸਾਨੂੰ ਪਤਾ ਵੀ ਕਿੰਨੇ ਪੈਸੇ ਲਏ ਉਹਨਾਂ ਕੋਲ ਕੀ ਆ। ਸਤਪਾਲ ਦੇ ਸਾਡੇ ਕੋਲ 30,000 ਰੁਪਇਆ ਲੈ ਕੇ ਤੇ ਫੇਰ ਛੱਡਿਆ ਵਾ। ਤੇ 30,000 ਉਦੋਂ ਛੋਟੀ ਮੋਟੀ ਰਕਮ ਨਹੀਂ ਹੁੰਦੀ, ਬਹੁਤ ਜ਼ਿਆਦਾ ਰਕਮ ਹੁੰਦੀ ਸੀ। ਤੇ ਕਿਉਂ ਜ਼ਮੀਨ ਵੇਚ ਕੇ ਅਸੀਂ ਜ਼ਮੀਨ 'ਤੇ ਪੈਸੇ ਫੜ ਕੇ ਦਿੱਤੇ ਸੀ। ਫਿਰ ਇਹਨੂੰ ਸਰਬਜੀਤ ਨੂੰ ਤੇ 29 ਦਿਨ ਪਹਿਲਾਂ ਮਤਲਬ 12 ਜੁਲਾਈ ਨੂੰ ਰੌਲਾ ਪੈ ਗਿਆ ਵੀ ਪੁਲਿਸ ਨੇ ਮਾਰਤਾ ਵਾ, ਮੁਕਾਬਲਾ ਬਣਾ ਕੇ ਮਾਰਤਾ ਵਾ। ਤੇ ਸਾਡੇ ਘਰ ਮਾਹੌਲ ਚਾਲ ਉਹੋ ਹੀ ਜੋ ਮਤਲਬ ਹੁੰਦਾ, ਰੌਣਕ ਲਾਉਣ ਦਾ ਚੱਲ ਗਿਆ, ਮਕਾਨਾਂ ਆਉਣ ਡੈ ਪਈਆਂ, ਇੱਦਾਂ ਦਾ ਕੰਮ ਹੋ ਗਿਆ। ਫਿਰ ਸਰਬਜੀਤ ਦੇ ਨਾਲੋਂ ਕੋਈ ਵੈਰੋਵਾਲ ਤੋਂ ਮੀਆਂਵਿੰਡ ਦਾ ਬੰਦਾ ਆਇਆ ਸੀ ਛੁੱਟ ਕੇ, ਤੇ ਉਹਨੇ ਸਰਬਜੀਤ ਨੇ ਉਹਦੇ ਉਸ ਮੁੰਡੇ ਨੂੰ ਸੁਣਾ ਦਿੱਤਾ ਵੀ ਮੈਂ ਠੀਕ ਠਾਕ ਆ, ਮੇਰੇ ਘਰਦਿਆਂ ਨੂੰ ਕਹਿ ਦਿਓ ਵੀ ਰੌਲੇ ਦਾ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਾਰੇ ਦਾ ਰੌਲਾ ਪੈ ਗਿਆ ਵਾ 12 ਜੁਲਾਈ ਦਾ। ਤੇ ਜਦੋਂ ਫਿਰ ਉਹ ਬੰਦਾ ਇਹ ਮੁੰਡੇ ਨੇ ਘਰ ਜਾ ਕੇ ਉਹਨੇ ਦੱਸਿਆ, ਉਹਨੂੰ ਮੁੰਡੇ ਨੂੰ ਛੱਡਤਾ, ਉਹਨੇ ਘਰ ਜਾ ਕੇ ਦੱਸਿਆ ਤੇ ਘਰੋਂ ਫਿਰ ਉਹਦਾ ਪਿਓ ਸਾਡੇ ਘਰ ਆਇਆ ਮੀਆਂਵਿੰਡ ਤੋਂ। ਉਹਨੇ ਆਣ ਕੇ ਕਿਹਾ ਵੀ ਸਰਬਜੀਤ ਤੇ ਠੀਕ ਠਾਕ ਆ, ਵੀ ਤੁਸੀਂ ਕੀ ਤੁਹਾਡੇ ਘਰ ਦਾ ਮਾਹੌਲ ਚੱਲ ਬਣਿਆ, ਕਿਉਂਕਿ ਮਕਾਨਾਂ ਦਾ ਮਾਹੌਲ ਚੱਲ ਸਾਡੇ ਘਰ ਪੂਰਾ ਚੱਲਿਆ ਸੀ, ਪਾਠ ਵੀ ਰਖਾ ਦੇਣ ਲੱਗੇ ਸੀ, ਬਾਬੇ ਬੈਠੇ ਸੀ ਘਰ 'ਚ। ਤੇ ਫਿਰ ਮਤਲਬ ਫਿਰ ਉਹ ਕੰਮ ਵਾਹਿਗੁਰੂ ਵਾਹਿਗੁਰੂ ਹੋਣ ਡਿਆ ਵੀ ਚਲੋ ਵੀ ਐਵੇਂ ਰੌਲਾ ਪੈ ਗਿਆ, ਬਚਾਅ ਵਾ, ਨਹੀਂ ਕੋਈ ਗੱਲ। ਤੇ ਫੇਰ ਸਾਡੇ ਥਾਣੇ ਦੇ ਚੱਕਰ ਉੱਦਾਂ ਹੀ ਲੱਗਣ ਡਿਆ ਪਏ। ਮੈਂ
ਜਿਹੜਾ ਸ਼ਖਸ ਆਇਆ ਸੀ ਜਿਹਨੇ ਤੁਹਾਨੂੰ ਤੁਹਾਡੇ ਪਤੀ ਬਾਰੇ, ਸਰਬਜੀਤ ਸਿੰਘ ਬਾਰੇ ਦੱਸਿਆ, ਉਹਨੇ ਦੱਸਿਆ ਕਿ ਤਸ਼ੱਦਦ ਵੀ ਹੋਇਆ ਉਹਨਾਂ ਤੇ?
ਹਾਂਜੀ, ਉਹ ਤੇ ਦੱਸਿਆ ਨੇ ਕਿ ਕੁੱਟਮਾਰ ਬਹੁਤ ਜ਼ਿਆਦਾ ਹੋਈ ਸਰਬਜੀਤ ਨੂੰ, ਪਰ ਠੀਕ ਠਾਕ ਆ, ਮਤਲਬ ਜੋ ਰੌਲਾ ਪਿਆ ਵੀ ਮਾਰਤਾ ਵਾ, ਉਹ ਚੀਜ਼ ਨਹੀਂ ਹੈਗੀ। ਤੇ ਫੇਰ ਮਤਲਬ ਸਤਪਾਲ ਨੂੰ ਵੀ ਜਦੋਂ 15 ਦਿਨੀ ਬਾਅਦ ਚ ਸਤਪਾਲ ਨੂੰ ਛੱਡਿਆ ਵਾ, ਤੇ ਇਹਨੇ ਵੀ ਕਿਹਾ ਵੀ ਸਾਨੂੰ ਅੱਡ ਅੱਡ ਹੀ ਰੱਖਿਆ, ਸਾਨੂੰ ਇੱਕ ਦੂਜੇ ਦੇ ਮੱਥੇ ਨਹੀਂ ਲਾਇਆ ਭਰਾਵਾਂ ਭਰਾਵਾਂ ਨੂੰ। ਤੇ ਇਹਨੂੰ ਤਾਂ 30,000 ਲੈ ਕੇ ਛੱਡ ਦਿੱਤਾ। ਫੇਰ ਸਾਡੇ ਥਾਣੇ ਦੇ ਚੱਕਰ, ਮੇਰਾ ਬੇਟਾ ਜਿਹੜਾ ਉਦੋਂ ਸਾਰਾ ਮਤਲਬ ਹੈਗਾ ਸੀ 15-16 ਮਹੀਨਿਆਂ ਦਾ ਸੀ ਆ ਬੇਟਾ ਮੇਰਾ, ਤੇ ਬੇਟੀ ਸੀ ਵੱਡੀ। ਤੇ ਉਹੋ ਹੀ ਪੰਚਾਇਤਾਂ ਫੇਰ ਥਾਣੇ, ਮਤਲਬ ਮੈਂ ਆਪਣੇ ਬੱਚੇ ਲੈ ਕੇ ਵੀ ਥਾਣੇ ਜਾਂਦੀ ਰਹੀ, ਬੜੇ ਗੇੜੇ ਲਾਏ ਆ ਵੀ ਚਲੋ ਸਾਨੂੰ ਮਿਲਾ ਦੇਣਗੇ, ਬੱਚਿਆਂ ਨੂੰ ਮਿਲਾ ਦੇਣਗੇ। ਲੀੜੇ ਲੈ ਕੇ ਵੀ ਜਾਣਾ ਵੀ ਲੀੜਿਆਂ ਦੇ ਬਹਾਨੇ ਨਾਲ ਹੀ ਅਸੀਂ ਵੇਖ ਆਵਾਂਗੇ, ਚਾਹ ਦੇ ਕੇ ਜਾਵਾਂਗੇ, ਚਾਹ ਦੇ ਬਹਾਨੇ ਵੇਖ ਲਾਂਗੇ, ਪਰ ਸਾਨੂੰ ਮਿਲਾਇਆ ਹੀ ਨਹੀਂ ਗਾ। ਫੇਰ ਇਹਨਾਂ ਨੇ ਮਤਲਬ 29 ਦਿਨਾਂ ਬਾਅਦ ਦੇ ਵਿੱਚ ਫੇਰ ਇਹਨਾਂ ਨੇ ਐਨਕਾਊਂਟਰ ਕਰਤਾ ਵਾ। ਉਹ ਵੀ ਸਾਡੇ ਬੰਦੇ ਜਿਹੜੇ ਉਹ ਥਾਣੇ ਦੇ ਵਿੱਚ ਗਏ ਸੀ, ਮੇਰਾ ਦਿਓਰ ਸੀ ਇੱਕ, ਮੇਰਾ ਨਨਾਣਵਈਆ ਸੀ ਹਰਦੀਪ ਸਿੰਘ, ਦਿਓਰ ਮੇਰਾ ਅਮਰਜੀਤ ਸਿੰਘ ਸੀ ਛੋਟਾ। ਇਹ ਥਾਣੇ ਗਏ ਸੀ, ਇਹਨਾਂ ਦੇ ਬੰਦੇ ਖੜੇ ਸੀ ਨਾਲ ਹੋਰ, ਗੰਡੀਵਿੰਡ ਦਾ ਸਰਪੰਚ ਉਹ ਖੜਿਆ ਸੀ। ਤੇ ਜਦੋਂ ਇਹ ਸਵੇਰੇ ਗਏ ਆ ਤੇ ਉਦੋਂ ਮਤਲਬ ਬਾਹਰੋਂ ਕਿਸੇ ਮੁਲਾਜ਼ਮ ਨੇ ਕਹਿ ਦਿੱਤਾ ਕਿ ਅੱਜ ਨਾ ਤਿੰਨ ਬੰਦੇ ਜਿਹੜੇ ਉਹ ਮੁਕਾਬਲੇ ਦੇ ਵਿੱਚ ਮਾਰੇ ਗਏ ਆ। ਤੇ ਜਦੋਂ ਥਾਣੇ ਗਏ ਸੂਬੇ ਕੋਲ, ਤੇ ਇਹਨੇ ਗਾੜੀਓਂ ਕਿਹਾ ਕਿ ਮੈਂ ਸ਼ਾਮਾਂ ਨੂੰ ਮਿਲੂੰਗਾ, ਦੋ ਬੰਦੇ ਪੁਲਿਸ ਮੁਕਾਬਲਾ ਹੋਇਆ ਤੇ ਮਾਰੇ ਗਏ ਆ, ਤੇ ਅਸੀਂ ਤੇ ਮੁਲਾਜ਼ੇ ਵਾਸਤੇ ਚੱਲੇ ਆ। ਮੁੜ ਕੇ ਉਹ ਦਿਓਰ ਮੇਰਾ ਨਾਲ ਜਿਹੜਾ, ਇਹਨਾਂ ਨੂੰ ਮਤਲਬ ਜਿਵੇਂ ਡਾਊਟ ਜਿਹਾ ਹੋ ਗਿਆ ਵੀ ਬਾਹਰੋਂ ਤਿੰਨ ਬੰਦੇ ਆਂਦੇ ਆ ਤੇ ਗਾੜੀ ਦੋ। ਉਸ ਟਾਈਮ ਤੇ ਥਾਣੇ ਦੇ ਵਿੱਚ ਗੱਡੀ ਖਲੋਤੀ ਸੀ ਤੇ ਖੂਨ ਥੱਲੇ ਲਾਸ਼ਾਂ ਦਾ ਜਿਹੜਾ ਉਹ ਸਿੰਮਣ ਡਿਆ ਸੀ। ਤੇ ਫੇਰ ਇਹ ਮਤਲਬ ਜਦੋਂ ਗੱਡੀ ਲੈ ਕੇ ਚੱਲ ਗਏ ਆ ਮੁਲਾਜ਼ੇ ਵਾਸਤੇ ਤਰਨਤਾਰਨ ਨੂੰ, ਫਿਰ ਇਹਨਾਂ ਗੱਡੀ ਦਾ ਪਿੱਛਾ ਕੀਤਾ ਵਾ ਮੇਰੇ ਦਿਓਰ ਨੇ ਤੇ ਨਨਾਣਵਈਏ ਨੇ, ਸਕੂਟਰ ਹੁੰਦਾ ਸੀ ਉਦੋਂ। ਤੇ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਮੁਲਾਜ਼ੇ ਵਾਲੇ ਥਾਂ ਤੇ ਜਾ ਕੇ ਇਹਨਾਂ ਨੇ ਕਿਸੇ ਨੂੰ ਦਿੱਤੇ ਥੋੜ੍ਹੇ ਬਹੁਤੇ ਪੈਸੇ ਵੀ ਅਸੀਂ ਲਾਸ਼ਾਂ ਦੀ ਸਿਆਣ ਕਰਨੀ ਆ। ਤੇ ਫੇਰ ਇਹਨਾਂ ਨੇ ਦੋ ਲਾਸ਼ਾਂ ਕੱਢੀਆਂ ਵਾ ਜਿਨ੍ਹਾਂ ਨੂੰ ਅਸੀਂ ਨਹੀਂ ਹਾਂ ਜਾਣਦੇ। ਤੇ ਜਦੋਂ ਤੀਜੀ ਆਈ ਹੈ, ਜਦੋਂ ਸਾਡੇ ਦੀ ਸਰਦਾਰ ਦੀ ਵੀ ਉਹ ਵਾ, ਤੇ ਫੇਰ ਇਹ ਮਤਲਬ ਉਹ ਗੱਡੀ ਲਾਸ਼ਾਂ ਲੱਦ ਕੇ ਲੈ ਗਏ ਆ। ਉਹਦੀ ਪੱਗ ਜਿਹੜੀ ਉੱਥੇ ਸੁੱਟੀ ਸੀ ਜਿੱਦਾਂ ਬਾਹਾਂ ਬੰਨ੍ਹ ਕੇ ਖੜੀਆਂ ਸੀ, ਉਹ ਪੱਗ ਸਾਡੇ ਕੋਲ ਮੌਜੂਦ ਹੈ ਅਜੇ ਵੀ। ਤੇ ਫੇਰ ਮਤਲਬ ਨਕਲੀ ਨਕਲੀ ਝੂਠਾ ਮੁਕਾਬਲਾ।
ਮਤਲਬ ਨਕਲੀ ਮੁਕਾਬਲਾ ਬਣਾ ਕੇ ਦਿਖਾ
ਵੇਖੋ ਮਤਲਬ ਮਹੀਨਾ ਬੰਦਾ ਫੜਿਆ ਰਵੇ, 29 ਦਿਨ ਫੜ ਕੇ ਤੇ ਘਰੋਂ ਚੁੱਕ ਕੇ ਖੜਿਆ, ਪੰਚਾਇਤਾਂ ਜਾਂਦੀਆਂ ਰਹੀਆਂ ਵਾ, ਭਰਾ ਨਾਲ ਫੜਿਆ ਵਾ, ਉਹਨੂੰ ਛੁਡਾਇਆ ਵਾ। ਇੱਕ ਸਾਡਾ ਹੋਰ ਮਤਲਬ ਸਕਿਆਂ ਚੋਂ ਵਾ ਦਿਓ ਜੇਠ ਲੱਗਦਾ, ਉਹ ਫੜਿਆ ਵਾ, ਉਹਨੂੰ ਛੁਡਾ ਕੇ ਲਿਆਂਦਾ।
ਤੁਸੀਂ ਕਹਿੰਦੇ ਹੋ ਕਿ ਜਦੋਂ ਇਸ ਬੱਚੇ ਦੇ ਪਿਤਾ ਸਰਬਜੀਤ ਸਿੰਘ ਨੂੰ ਇੱਦਾਂ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਉਹਨਾਂ ਦਾ, ਤਾਂ ਉਸ ਵੇਲੇ ਉਮਰ ਇਹਨਾਂ ਦੀ ਬੜੀ ਛੋਟੀ ਸੀ।
ਇਹਦੀ ਛੋਟੀ ਉਮਰ ਸੀ, ਬੱਚਾ ਤੇ ਬਿਲਕੁਲ ਛੋਟਾ, ਇੰਨਾ ਮਤਲਬ ਚੁੱਕ ਕੇ ਲੈ ਕੇ ਜਾਂਦੇ ਹਾਂ ਜਿੱਥੇ ਕਿਤੇ ਜਾਂਦੇ ਹਾਂ।
ਫਿਰ ਤੇ ਬੱਚਾ ਬਾਅਦ ਚੋਂ ਤੁਹਾਨੂੰ ਸਵਾਲ ਵੀ ਕਰਦਾ ਰਿਹਾ ਹੋਣਾ।
ਬੱਚੇ ਤੇ ਫਿਰ ਬੜੇ ਸਵਾਲ ਕਰਦੇ ਰਹੇ ਆ ਜੀ, ਬਹੁਤ ਜ਼ਿਆਦਾ ਸਵਾਲ ਹੁੰਦੇ ਰਹੇ ਆ। ਵੇਖੋ ਕਿਉਂਕਿ ਹਰ ਇੱਕ ਦੇ ਮਾਂ ਪਿਓ ਸਕੂਲਾਂ 'ਚ ਬੱਚੇ ਪੜ੍ਹਦੇ ਆ, ਘਰਾਂ 'ਚ ਵੀ ਜਦੋਂ ਹੁੰਦਾ ਤੇ ਸਵਾਲ ਬੜੇ ਕਰਨੇ ਪੈਂਦੇ ਆ।
ਕੀ ਕਹਿੰਦੇ ਸੀਗੇ, ਕੀ ਪੁੱਛਦੇ ਸੀਗੇ?
ਇਹਨਾਂ ਨੇ ਮਤਲਬ ਪਤਾ ਕਿੱਦਾਂ ਹੋ ਗਿਆ ਕਿ ਮਤਲਬ ਜਦੋਂ ਇੱਕ ਸਾਲ ਹੋ ਗਿਆ ਨਾ ਸਰਬਜੀਤ ਨੂੰ ਮੁੱਕੇ ਨੂੰ, ਤੇ ਮੇਰਾ ਜਿਹੜਾ ਵਿਆਹ ਸੀ ਮੇਰਾ ਛੋਟਾ ਦਿਓਰ ਸੀ ਉਹਦੇ ਨਾਲ ਕਰਤਾ, ਜਿਹੜਾ ਉਸ ਟਾਈਮ ਤੇ ਨਾਲ ਫੜਿਆ ਸੀ।
ਠੀਕ ਆ। ਫਿਰ ਇਹ ਬੱਚਿਆਂ ਨੇ ਉਹਨੂੰ ਡੈਡੀ ਸਮਝ ਲਿਆ, ਇਹ ਉਹਨੂੰ ਹੀ ਡੈਡੀ ਕਹਿੰਦੇ ਨੇ, ਹੁਣ ਤੱਕ ਵੀ ਡੈਡੀ ਕਹਿੰਦੇ ਆ। ਹੁਣ ਮਤਲਬ ਇਹਨਾਂ ਨੂੰ ਥੋੜ੍ਹੇ ਟਾਈਮ ਦਾ ਪਤਾ ਲੱਗਾ ਵਾ। ਫਿਰ ਸਕੂਲੇ ਬੱਚਿਆਂ ਨੇ ਪੜ੍ਹਨਾ, ਉੱਥੇ ਮਤਲਬ ਜਦੋਂ ਸਕੂਲਾਂ 'ਚ ਫੀਸ ਫਾਸ ਥੋੜ੍ਹੀ ਜਿਹੀ ਮਾਫ ਹੁੰਦੀ ਸੀ, ਦੋ ਬੱਚੇ ਇੱਕੇ ਘਰ ਦੇ ਹੋਣ ਤੇ ਉਦੋਂ ਵੀ ਇਹਨਾਂ ਨੇ ਆਖਣਾ ਵੀ ਉਹ ਆਪਣੇ ਲੈਸ ਨਹੀਂ ਪੈਸੇ ਹੁੰਦੇ, ਵੀ ਇੱਕੋ ਨਾਂ ਕਿਉਂ ਨਹੀਂ ਲਿਖਾਇਆ, ਕਿਉਂਕਿ ਇਹਦਾ ਸਰਬਜੀਤ ਸੀ ਤੇ ਦੂਜਾ ਬੇਟਾ ਛੋਟਾ ਸੀ, ਉਹਦਾ ਨਾਂ ਸਤਪਾਲ ਸੀ, ਉਹਦੇ ਡੈਡੀ ਦਾ ਨਾਂ। ਤੇ ਇੱਦਾਂ ਦੇ ਸਵਾਲ ਜ਼ਿੰਦਗੀ 'ਚ ਬੜੇ ਮਤਲਬ ਹੁੰਦੇ ਰਹੇ ਆ, ਲਾਹ ਚੜ੍ਹਾਅ ਜ਼ਿੰਦਗੀ ਦੇ ਵਿੱਚ। ਵੇਖੋ, ਜ਼ਿੰਦਗੀ ਇਹਨੂੰ ਹੀ ਕਹਿੰਦੇ ਖਰੇ ਆ।
ਬੇਬੇ, ਅੱਖਾਂ ਕਿਉਂ ਭਰਦੀਆਂ ਤੁਹਾਡੀਆਂ? ਅੱਜ ਇਨਸਾਫ ਵੀ ਮਿਲ ਗਿਆ ਬੰਦੇ ਨੂੰ, ਉਮਰ ਕੈਦ ਵੀ ਹੋ ਗਈ, ਮੌਤ ਦੇ ਘਾਟ ਵੀ ਉਹਨੂੰ ਉਤਾਰ ਦਿੱਤਾ ਗਿਆ, ਤਾਂ ਅੱਖਾਂ ਕਿਹੜੀ ਗੱਲੋਂ ਭਰਦੀਆਂ?
ਇਨਸਾਫ ਵੇਖੋ, ਹੁਣ ਤੇ ਮਤਲਬ ਸਾਨੂੰ ਉਹ ਚੀਜ਼ਾਂ ਦੱਬੀਆਂ ਗਈਆਂ ਸੀ, ਉਹ ਚੀਜ਼ਾਂ ਸਾਡੇ ਸਾਹਮਣੇ ਨਹੀਂ ਹੈਗੀਆਂ ਹੁਣ। ਜਦੋਂ ਹੁਣ ਇਨਸਾਫ ਮਿਲਿਆ, ਵੇਖੋ 32 ਸਾਲ ਜਿਹੜੀ ਹੈਗੀ ਆ, ਜਿੱਦਾਂ 1993 ਦਾ ਸੱਤਵਾਂ ਮਹੀਨਾ ਸੀ, ਹੁਣ 32 ਸਾਲਾਂ ਬਾਅਦ ਦੇ ਵਿੱਚ ਇਨਸਾਫ ਹੋਇਆ ਵਾ। ਫਿਰ ਜਿਹੜਾ ਮੇਰਾ ਬੇਟਾ ਦੂਜਾ ਸੀ ਨਾ, ਜਿੱਦਾਂ ਸਤਪਾਲ ਦਾ, ਉਹ ਕਿਸੇ ਕੇਸ ਦੇ ਵਿੱਚ ਅੰਮ੍ਰਿਤਸਰ ਜੇਲ੍ਹ 'ਚ ਸੀ। ਤੇ ਇਹ ਜਿੱਦਾਂ ਬੱਚੇ ਤੇ ਵੇਖੋ ਸੁਣਦੇ ਰਹੇ, ਮੈਂ ਤਾਂ ਆਪਣੇ ਬੱਚਿਆਂ ਨੂੰ ਦੱਸਦੀ ਨਹੀਂ ਹੁੰਦੀ ਕੁਛ ਵੀ, ਮੈਂ ਕਦੀ ਵੀ ਨਹੀਂ ਦੱਸਿਆ ਵੀ ਮਤਲਬ ਉਹਦਾ ਨਾਂ ਨਹੀਂ ਲੈਂਦੇ ਹੁੰਦੇ ਘਰ 'ਚ, ਆਪਣੇ ਦਿਲ 'ਚ ਹੀ ਇਹ ਗੱਲ ਜਿਹੜੀ ਆ ਦੱਬੀ ਰਹਿੰਦੀ, ਬੱਚਿਆਂ ਨੂੰ ਨਹੀਂ ਦੱਸੀਦਾ। ਉਹ ਬੇਟੇ ਨੇ ਕਿਤੇ ਸੁਣਦਾ ਰਿਹਾ ਗੱਲਾਂ ਗੁੱਲਾਂ, ਜਿੱਦਾਂ ਬਾਹਰ ਬੱਚੇ ਨਿਕਲਦੇ ਆ ਜਾਂ ਕਿੱਦਾਂ ਵਾ। ਬੇਟਾ ਅੰਮ੍ਰਿਤਸਰ ਜੇਲ੍ਹ 'ਚ ਬੰਦ ਸੀ, ਕਿਸੇ ਪਿੰਡ ਦੇ ਮਤਲਬ ਸਾਡਾ ਲੜਾਈ ਝਗੜਾ ਸੀ ਉਹਦੇ ਤੋਂ, ਤੇ ਇਹਨੂੰ ਉੱਥੇ ਪਤਾ ਲੱਗ ਗਿਆ ਵੀ ਸੂਬਾ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਆਇਆ ਬਾਬੇ ਚਰਨ ਸਿੰਘ ਵਾਲੇ ਕੇਸ 'ਚ। ਤੇ ਫਿਰ ਇਹ ਮੇਰਾ ਬੇਟਾ ਜਿਹੜਾ ਵਾ ਪ੍ਰਭਜੀਤ, ਉਹ ਕਿਸੇ ਬਹਾਨੇ ਦੇ ਨਾਲ ਉੱਧਰ ਜਿੱਧਰ ਇਹ ਪੁਲਿਸ ਹਾਤਾ ਸੀ ਉੱਧਰ ਗਿਆ, ਇਹਨੂੰ ਫੜ ਕੇ ਉਹਨਾਂ ਉੱਥੇ ਬੰਦ ਕਰਤਾ। ਫਿਰ ਮੇਰੇ ਬੇਟੇ ਨੇ ਜਾ ਕੇ ਪੁੱਛਿਆ ਵੀ ਸੂਬਾ ਕਿਹੜਾ, ਕਿਉਂਕਿ ਬੇਟਾ ਤਾਂ ਜਾਣਦਾ ਹੀ ਨਹੀਂ, ਉਹਦਾ ਤਾਂ ਜਨਮ ਹੀ ਨਹੀਂ ਉਦੋਂ ਹੋਇਆ ਜਿਹੜਾ ਜਦੋਂ ਸੂਬੇ ਨੇ ਇਹ ਕੰਮ ਕੀਤਾ ਵਾ। ਤੇ ਇਹਨਾਂ ਨੇ ਵਿੱਚੋਂ ਮੁਲਾਜ਼ਮਾਂ ਕਿਹਾ ਵੀ ਇਹ ਵਾ, ਤਾਸ਼ ਖੇਡਣ ਡਿਆ ਸੀ, ਕੁਰਸੀ 'ਤੇ ਬੈਠਾ। ਫਿਰ ਬੇਟੇ ਨੇ ਜਾ ਕੇ, ਮੇਰੇ ਬੇਟੇ ਦੀ ਵੀਡੀਓ ਆਉਣ ਡਈ, YouTube 'ਤੇ ਚੱਲਣ ਡਈ ਆ, ਕਿਉਂਕਿ ਉਹਨੇ ਵੀ ਆਪਣੀ ਜਿਹੜੀ ਆ ਵੀਡੀਓ ਦਿੱਤੀ ਆ। ਤੇ ਫਿਰ ਜਦੋਂ ਉਹਨੇ ਜਾ ਕੇ ਪੁੱਛਿਆ ਵੀ ਇਸ ਸੰਨ ਦੇ ਵਿੱਚ ਇਸ ਪਿੰਡ ਦਾ ਵਾ ਮੈਂ, ਤੇ ਤੂੰ ਕੋਈ ਸਰਬਜੀਤ ਨਾਂ ਦਾ ਇੱਦਾਂ ਬੰਦਾ ਐਨਕਾਊਂਟਰ ਕੀਤਾ ਵਾ, ਤੇ ਸੂਬੇ ਨੇ ਕਿਹਾ ਵੀ ਮੈਂ ਤੇ ਬਹੁਤ ਮਾਰੇ ਆ, ਇੰਨਾ ਚੇਤਾ ਵੀ ਨਹੀਂ ਰਹਿੰਦਾ, ਤੇ ਕੀਤਾ ਹੋਊਗਾ, ਉਹਦਾ ਵੀ ਕੀਤਾ ਹੋਊਗਾ। ਜਦੋਂ ਇਹਨੇ ਕਿਹਾ ਕੀਤਾ ਉਹ, ਫਿਰ ਮੇਰੇ ਬੇਟੇ ਨੇ ਉੱਥੇ ਫੜ ਲਿਆ ਉਹਨੂੰ। ਫਿਰ ਵੀਲ ਚੇਅਰ ਦੇ ਉੱਤੇ ਮੇਰੇ ਬੇਟੇ ਨੇ ਕੀਤਾ ਇਹਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਮਤਲਬ 22 ਦੇ ਵਿੱਚ, 2022 ਦੇ ਵਿੱਚ ਬਹੁਤ ਜ਼ਿਆਦਾ ਇਹਨੂੰ ਕੁੱਟਿਆ, ਬਹੁਤ ਜ਼ਿਆਦਾ।
ਅੰਮ੍ਰਿਤਸਰ ਜੇਲ੍ਹ 'ਚ।
ਫਿਰ ਮੇਰਾ ਬੇਟਾ 3 ਮਹੀਨੇ ਚੱਕੀਆਂ 'ਚ ਰਿਹਾ ਵਾ। ਪੁਲਿਸ ਨੇ ਮੇਰੇ ਬੇਟੇ ਨੂੰ ਵੀ ਬਹੁਤ ਜ਼ਿਆਦਾ ਕੁੱਟਿਆ। ਫਿਰ ਉਹ ਫਿਰ ਕੁੱਟਣਾ ਤਾਂ ਹੈਗਾ ਸੀ ਜਦੋਂ ਇਹ ਮੁਲਾਜ਼ਮ ਉਹ ਬਹੀ।
ਬੇਬੇ, ਇੱਕ ਗੱਲ ਇਹ ਸੂਬੇ ਬਾਰੇ ਪ੍ਰਚਲਿਤ ਕੀਤੀ ਜਾਂਦੀ ਹੈ ਕਿ ਕਹਿੰਦੇ ਉਹਨੇ ਇੰਨਾ ਜ਼ਿਆਦਾ ਤਸ਼ੱਦਦ ਆਮ ਲੋਕਾਂ ਦੇ ਜਵਾਕ ਨਾ ਬਖਸ਼ੇ, ਤੇ ਉਹ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੇਰਾ ਨਾਮ ਸੂਬਾ ਆ ਤੇ ਮੈਂ ਸੂਬੇ ਸਰਹੰਦ ਵਾਂਗੂ ਜਿਹੜਾ ਲੋਕਾਂ ਦੇ ਬੱਚੇ ਮਾਰਨੇ।
ਪਤਾ ਕੀ ਆ, ਉਦੋਂ ਸਾਨੂੰ ਮੁਕਾਬਲੇ ਦਾ ਵੀ ਨਹੀਂ ਪਤਾ ਹੁੰਦਾ ਮੁਕਾਬਲਾ ਹੁੰਦਾ ਕੀ ਆ, ਹਨਾ, ਕਿ ਪਹਿਲਾਂ ਸੁਣੀ ਦੀਆਂ ਸੀ ਗੱਲਾਂ, ਤੇ ਉਦੋਂ ਮੀਡੀਆ ਦਾ ਯੁੱਗ ਨਹੀਂ ਹੈਗਾ, ਪਤਾ ਨਹੀਂ ਸੀ ਲੱਗਦਾ ਵੀ ਕਿਸੇ ਦਾ। ਤੇ ਜਦੋਂ ਸਾਡੇ ਨਾਲ ਹੋਈ ਤੇ ਸਾਨੂੰ ਫੇਰ ਪਤਾ ਲੱਗਾ। ਫੇਰ ਗੱਲਾਂ ਇੱਦਾਂ ਆਉਣ ਡੀਆਂ ਵੀ ਇਹ ਕਹਿੰਦਾ ਕਿ ਜਿਹੜਾ ਸੂਬਾ ਸਰਹੰਦ ਉਹਨੂੰ ਤੁਸੀਂ ਭੁੱਲ ਜਾਓਗੇ, ਤੇ ਮੈਂ ਸੂਬਾ ਸਰਹੰਦ ਆ ਹੁਣ।
ਤੇ ਇੱਕ ਨਾਲ ਨਹੀਂ, ਇਹਨੇ ਤੇ ਬਹੁਤ ਜ਼ਿਆਦਾ ਸਾਡਾ ਜਿਹੜਾ ਅੰਮ੍ਰਿਤਸਰ ਤਰਨਤਾਰਨ ਏਰੀਆ, ਉੱਧਰ ਤੇ ਇਹਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ, ਜਨਾਨੀਆਂ ਤੇ ਵੀ ਕੀਤੇ ਆ, ਕੁੜੀਆਂ ਤੇ ਵੀ ਕੀਤੇ ਆ ਮਤਲਬ। ਤੇ ਪਰਿਵਾਰਾਂ ਦੇ ਜਦੋਂ ਇੱਕ ਮੈਂਬਰ ਘਰ ਦਾ, ਕਈਆਂ ਘਰਾਂ ਦੇ ਤੇ ਤਿੰਨ ਤਿੰਨ ਚਾਰ ਚਾਰ ਮੁੰਡੇ ਇਹਨੇ ਮਾਰੇ ਆ। ਤੇ
ਕੋਈ ਨਾ ਕੋਈ ਸੰਤੁਸ਼ਟੀ ਹੋਈ ਜਿਸ ਹਿਸਾਬ ਦੇ ਨਾਲ ਸੰਦੀਪ ਸਿੰਘ ਸੰਨੀ ਨੇ ਐਕਸ਼ਨ ਕੀਤਾ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਵੀ ਹੋਈਆਂ, ਸੰਤੁਸ਼ਟੀ ਹੋਈ ਕੋਈ?
ਉਹ ਭਾਜੀ ਹੁਣ ਜਿਹੜੀ ਮਤਲਬ ਓਨੀ ਸੰਤੁਸ਼ਟੀ ਜਿੱਦਣ ਇਹਨੂੰ ਸੂਬੇ ਨੂੰ ਸਜ਼ਾ ਹੁੰਦੀ ਆ ਨਾ, 1 ਤਰੀਕ ਨੂੰ ਦੋਸ਼ੀ ਕਰਾਰ ਦਿੱਤਾ ਵਾ, ਤੇ ਸਾਨੂੰ ਵਕੀਲਾਂ ਨੇ, ਵੇਖੋ ਅਸੀਂ ਗਵਾਹੀਆਂ ਦੇਣ ਆਏ, ਸਭ ਕੁਝ ਕੀਤਾ ਸੀ, ਤੇ ਵਕੀਲਾਂ ਨੇ ਸਾਨੂੰ ਕਿਹਾ ਸੀ ਵੀ ਇੱਦਾਂ ਤਰੀਕ ਹੈ ਤੇ ਤੁਸੀਂ ਆਇਓ। ਤਾਂ ਅਸੀਂ ਕਿਹਾ ਵੀ ਇਹਨਾਂ ਤਰੀਕਾਂ ਦੇ ਜਾਣ ਦਾ ਕੀ ਫਾਇਦਾ, ਵੀ ਇਹ ਜਿਹੜੇ ਅਫਸਰ ਆ ਤੇ ਇਹਨਾਂ ਨੇ ਤੇ ਆ ਹੀ ਜਾਣਾ ਬਾਹਰ। ਤੇ ਮੈਂ ਤੇ ਘਰ 'ਚ ਵੀ ਨਹੀਂ ਦੱਸਿਆ ਵੀ ਮੈਨੂੰ ਵਕੀਲ ਦਾ ਫੋਨ ਆਇਆ ਵੀ ਤਰੀਕ ਆ। ਤੇ ਫੇਰ ਜਿੱਦਣ ਮਤਲਬ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਅਰੈਸਟ ਕਰ ਲਿਆ ਨਾ 1 ਤਰੀਕ ਨੂੰ, ਫੇਰ ਵਕੀਲ ਦਾ ਫੋਨ ਆਇਆ। ਫਿਰ ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ TV ਤੇ ਵੇਖ ਵੀ ਖ਼ਬਰਾਂ ਇੱਦਾਂ ਆਉਣ ਡੀਆਂ ਵਾ। ਫੇਰ ਸਾਨੂੰ ਜਿਹੜਾ ਮਤਲਬ ਆਪਣਾ ਜਿੱਦਾਂ ਮਨ ਸੀ, ਉਹ ਫੇਰ ਉਹ ਚੀਜ਼ ਸੀਨ ਚੇਤੇ ਆ ਗਏ।
ਬਿਲਕੁਲ।
ਫੇਰ ਸ਼ੁੱਕਰਵਾਰ ਨੂੰ ਇਹਨਾਂ ਨੇ ਮਤਲਬ ਜਦੋਂ ਸਜ਼ਾ ਸੁਣਾਈ ਆ ਤੇ ਉਦੋਂ ਵੀ ਆਈ ਸੰਤੁਸ਼ਟੀ। ਤੇ ਹੁਣ ਸੰਦੀਪ ਨੇ ਜੋ ਕੀਤਾ ਨਾ, ਉਹਨੇ ਬਹੁਤ ਵਧੀਆ ਕੀਤਾ ਵਾ। ਜੋ ਉਹਨੇ, ਚਲੋ ਉਹਦੇ ਬੱਚੇ ਦੇ ਉੱਤੇ ਵੀ ਬੜੇ ਕਸ਼ਟ ਉਹਦੇ ਤੇ ਵਿਚਾਰੇ ਤੇ ਆਏ ਆ, ਪਰ ਉਹਨੇ ਜੋ ਕੀਤਾ ਬਹੁਤ ਵਧੀਆ ਕੀਤਾ ਵਾ। ਮਨ ਨੂੰ ਚਲੋ ਸ਼ਾਂਤੀ ਤਾਂ ਫਿਰ ਆਉਂਦੀ ਆ, ਪਰ ਅਸੀਂ ਕਹਿੰਦੇ ਜੇ ਮਰਦਾ ਨਾ ਹੋਰ ਥੋੜ੍ਹਾ ਜਿਹਾ, ਮਤਲਬ ਕੀ ਇਹੋ ਜਿਹੇ ਬੰਦੇ ਦੀ ਜ਼ਿੰਦਗੀ ਆ, ਪਰਿਵਾਰ ਨੇ ਵੀ ਇਨਕਾਰ ਕਰਤਾ ਵਾ ਕੁਛ।
ਕਿਸੇ ਬੰਦੇ ਵਾਸਤੇ ਏਡੀ ਵੱਡੀ ਵੀ ਸਜ਼ਾ ਹੋ ਸਕਦੀ ਵੀ ਉਹਦੇ ਪਰਿਵਾਰ ਨੇ ਉਹਦੀ ਲਾਸ਼ ਲੈਣ ਤੋਂ ਇਨਕਾਰ ਕਰਤਾ।
ਲਾਸ਼ ਲੈਣ ਤੋਂ ਇਨਕਾਰ ਦਿੱਤਾ ਵਾ। ਇੱਦਾਂ ਹੀ ਆ, ਇਹ ਨਰਕ ਦੇ ਵਿੱਚ ਹੁਣ ਇਹਨੂੰ ਢੋਈ ਗਾੜੀ ਵੀ ਨਹੀਂ ਮਿਲਣੀ, ਕਿਉਂਕਿ ਇਹਨੇ ਐਡੇ ਐਡੇ ਸੋਹਣੇ ਮਾਵਾਂ ਦੇ ਪੁੱਤ ਮਾਰੇ ਆ। ਮਾਵਾਂ ਜਿਹੜੀਆਂ ਪੁੱਤਾਂ ਨੂੰ ਰੋਂਦੀਆਂ ਮਰ ਗਈਆਂ ਵਾ ਉਹ। ਤੇ ਵੇਖੋ ਹੁਣ ਤੁਹਾਨੂੰ ਪਤਾ ਹੀ ਆ ਜਿੱਦਾਂ ਦਾ ਸਮਾਂ ਚੱਲਣ ਡਿਆ ਵਾ।
ਬਿਲਕੁਲ ਬਿਲਕੁਲ। ਬਾਈ ਜੀ, ਤੁਸੀਂ ਉਸ ਵੇਲੇ ਤਕਰੀਬਨ 4-5 ਸਾਲ ਦੇ ਸੀ, ਤੁਹਾਡੇ ਫਾਦਰ ਸਾਹਿਬ ਨੂੰ ਘਰ ਚੋਂ ਚੁੱਕਿਆ ਜਾਂਦਾ, ਬਿਨਾਂ ਕਿਸੇ ਕਸੂਰ ਤੋਂ ਮਾਰ ਦਿੱਤਾ ਜਾਂਦਾ, ਤੇ ਕੀ ਮਹਿਸੂਸ ਕਰਦੇ ਹੋ ਅੱਜ ਜਿਹੜਾ ਸੰਦੀਪ ਸਿੰਘ ਦੇ ਵੱਲੋਂ ਐਕਸ਼ਨ ਕੀਤਾ ਗਿਆ ਤਾਂ ਇੰਨੇ ਸਾਲਾਂ ਬਾਅਦ ਇਦਾਂ ਦੀ ਜਿਹੜੀ ਸਜ਼ਾ ਮਿਲੀ ਹੈ ਤੇ ਇਦੋਂ ਵੱਡੀ ਹੋਰ ਘਟਨਾ ਵਾਪਰੀ ਹੈ ਕਿ ਪਰਿਵਾਰ ਨੇ ਇਨਕਾਰ ਕਰਤਾ?
ਵੇਖੋ ਜੀ, ਮਤਲਬ ਪੰਜ ਮਤਲਬ 12,
ਭਾਜੀ ਆਪਾਂ ਨੇ ਵਧੀਆ ਵਾ, ਉਹ ਵਕਤ ਦਾ ਜਿਹੜਾ ਗੇੜ ਆ ਨਾ, ਇਹ ਘੁੰਮਦਾ ਜ਼ਰੂਰ ਆ।
ਇਹ ਮਤਲਬ 15 ਮਹੀਨਿਆਂ ਦਾ ਸੀ।
ਵਕਤ ਦਾ ਗੇੜ ਘੁੰਮਦਾ ਜ਼ਰੂਰ ਆ ਅਤੇ ਵਕਤ ਇੱਕ ਨਾ ਬੰਦੇ ਨੂੰ ਦੁਬਾਰਾ ਵਿਖਾ ਦਿੰਦਾ ਜਿਹੜਾ ਕਿ ਉਹ ਕੀਤਾ ਹੋਵੇ ਨਾ, ਉਹ ਬੰਦੇ ਦੇ ਗਾੜੀ ਆਉਂਦਾ ਹੀ ਆਉਂਦਾ ਵਾ। ਅਤੇ ਇਹਨੇ ਲੋਕਾਂ ਦੇ ਪੁੱਤ ਨਹੀਂ ਦਿੱਤੇ ਮਾਰ ਕੇ ਅਤੇ ਉਹਨਾਂ ਦੇ ਆਪੇ ਕਈਆਂ ਨੂੰ ਰੋੜਤਾ ਅਤੇ ਕਈਆਂ ਦੇ ਸੰਸਕਾਰ ਆਪੇ ਕਰ ਛੱਡੇ। ਨਾ ਉਹਨਾਂ ਦੀਆਂ ਕਿਸੇ ਨੇ ਲਾਸ਼ਾਂ ਦਿੱਤੀਆਂ ਅਤੇ ਨਾ ਹੀ ਕਈਆਂ ਦੇ ਇਹਦੇ ਭੋਗ ਵੀ ਨਹੀਂ ਪਏ। ਅਤੇ ਅਸੀਂ ਤਾਂ ਕਹਿੰਦੇ ਵੀ ਪਵੇ ਇਹਦਾ ਉਹਨਾਂ ਨਾਲ ਵੀ ਭੋਗ, ਤੇ ਹੁਣ ਮੈਂ ਕਹਿੰਦਾ ਵੀ ਕੋਈ ਗ੍ਰੰਥੀ ਸਿੰਘ ਇਹਦਾ ਵੀ ਨਾ ਭੋਗ ਪਾਵੇ। ਆਪਾਂ ਤਾਂ ਇਹੋ ਜਿਹੀ ਚਾਹੁੰਦੇ ਹਾਂ। ਅਤੇ ਜਿੱਦਾਂ ਇਹਨੇ ਲੋਕਾਂ ਦੀਆਂ ਲੋਕਾਂ ਦੇ ਲੋਕ ਤਰਸਦੇ ਰਹੇ, ਕੋਈ ਆਪਣੇ ਮਾਂ ਪੁੱਤਾਂ ਨੂੰ ਤਰਸਦੀ ਰਹੀ, ਕੋਈ ਪਿਓ ਨੂੰ ਤਰਸਦੇ ਰਹੇ, ਅਤੇ ਇਹੋ ਗਾੜੀ ਇਹਦੀ ਗਾੜੀ ਆ ਗਈ ਵੀ ਘਰਦਿਆਂ ਨੇ ਨਾਂਹ ਕਰਤੀ।
ਦੁਖੀ ਹੋ ਕੇ ਗੱਲਾਂ ਕਹਿਣੀਆਂ ਪੈਣੀਆਂ।
ਇਹ ਤੋਂ ਵੱਧ ਹੁਣ ਕੀ ਚੀਜ਼ ਹੋ ਸਕਦੀ ਹੈ?
ਰੱਬ ਹੈਗਾ ਵਾ, ਮਹਾਰਾਜ ਪਰਮਾਤਮਾ ਹੈਗਾ ਵਾ।
ਹੂੰ
ਤੇ ਅੱਜ ਇਹਨੂੰ ਇਹ ਚੀਜ਼ਾਂ ਜੋ ਜਿਹੜੀ ਚੀਜ਼ ਇਹਨੇ ਲੋਕਾਂ ਨਾਲ ਕੀਤੀ, ਉਹ ਇਹਨਾਂ ਦੇ ਅਗਾੜੀ ਆ ਗਈਆਂ ਵਾ।
ਹੂੰ
ਇਹਦੇ ਅੱਜ ਦੀਆਂ ਪੁਲਿਸ ਵਾਲਿਆਂ ਨੂੰ ਵੀ ਚੀਜ਼ਾਂ ਇਹ ਸਮਝਣੀਆਂ ਚਾਹੀਦੀਆਂ ਵੀ ਜੋ ਆਪਾਂ ਕਰਾਂਗੇ, ਜੋ ਕਿਸੇ ਨਾਲ ਆਪਾਂ ਕਰਾਂਗੇ, ਉਹ ਆਪਣੇ ਅਗਾੜੀ ਆਉਣਾ ਹੀ ਆਉਣਾ।
ਹੂੰ ਬਿਲਕੁਲ। ਮਾਤਾ ਜੀ, ਕੋਈ ਸੁਨੇਹਾ ਕੋਈ?
ਸੁਨੇਹਾ ਤੇ ਇਹੋ ਹੀ ਆ, ਵਕੀਲਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪੇ ਹੀ ਜਾ ਜਾ ਕੇ ਗੱਡੀਆਂ ਦੇ ਉੱਤੇ, ਕਿਉਂਕਿ ਸਾਡਾ ਇਹਨਾਂ ਕੇਸਾਂ 'ਤੇ ਪੈਸਾ ਵੀ ਕੋਈ ਨਹੀਂ ਗਾ ਲੱਗਾ ਤੇ ਘਰਾਂ ਦੇ ਹਾਲਾਤ ਸਾਡੇ ਆਪਣੇ ਵੈਸੇ ਹੀ, ਜਦੋਂ ਮਤਲਬ ਪਹਿਲਾਂ ਸਾਡੇ ਸਹੁਰੇ ਦੀ ਵੀ ਡੈਥ ਹੋ ਗਈ ਸੀ ਤੇ ਮੁੜ ਕੇ ਇਹਨਾਂ ਦੇ ਡੈਡੀ ਦੀ ਵੀ ਇੱਦਾਂ ਹੋ ਗਿਆ, ਤੇ ਸਾਡੇ ਘਰ ਦੇ ਮਾਹੌਲ ਚਾਲ ਬਹੁਤ ਖਰਾਬ, ਤੇ ਜੋ ਕੀਤਾ ਵਕੀਲਾਂ ਨੇ ਕੀਤਾ ਵਾ।
ਹੂੰ ਹੂੰ ਬਿਲਕੁਲ
ਵਕੀਲਾਂ ਦਾ ਬਹੁਤ ਬਹੁਤ, CBI court ਦਾ, ਵਕੀਲਾਂ ਦਾ, ਭਾਈ ਸਰਬਜੀਤ ਸਿੰਘ ਜਿੱਦਾਂ ਵੇਰਕਾ ਵਾ, ਜਗਜੀਤ ਸਿੰਘ, ਇਹਨਾਂ ਸਾਰਿਆਂ ਦਾ ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ। ਹਾਂ ਬਿਲਕੁਲ। ਕੁਝ ਸਾਲ ਪਹਿਲਾਂ ਜਿਹੜਾ ਸੀ ਤਕਰੀਬਨ 1995 ਦੇ ਵਿੱਚ ਸਰਬਜੀਤ ਸਿੰਘ ਨੂੰ ਘਰ ਦੇ ਵਿੱਚੋਂ ਚੱਕ ਲਿਆ ਜਾਂਦਾ ਤਾਂ ਕੁਝ ਦਿਨਾਂ ਬਾਅਦ ਹੀ ਝੂਠਾ ਫੇਕ ਐਨਕਾਊਂਟਰ ਦਿਖਾ ਦਿੱਤਾ ਜਾਂਦਾ। ਤਾਂ ਇਸੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਸੀ ਤਕਰੀਬਨ 32 ਸਾਲ ਬਾਅਦ, ਪਰ ਸੰਦੀਪ ਸਿੰਘ ਸੰਨੀ ਦੇ ਵੱਲੋਂ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਜਾਂਦਾ, ਉਹਦੇ ਨਾਲ ਬ੍ਰੇਨ ਡੈੱਡ ਹੋ ਜਾਂਦਾ। ਤਾਂ ਉਸ ਤੋਂ ਬਾਅਦ ਤਮਾਮ ਸਾਰੀਆਂ ਚੁਣੌਤੀਆਂ ਦੇ ਮੱਦੇਨਜ਼ਰ ਜਿੱਦਾਂ ਦਾ ਕੰਮ ਕੀਤਾ ਸੀ, ਉੱਦਾਂ ਦੇ ਕੰਮ ਦੇ ਅਨੁਸਾਰ ਉਸ ਬੰਦੇ ਨੂੰ ਸੂਬੇ ਸਰਹੰਦ ਨੂੰ ਇਸ ਦੁਨੀਆ ਦੇ ਵਿੱਚੋਂ ਜਾਣਾ ਪੈਂਦਾ ਹੈ। ਤਮਾਮ ਸਾਰੀ ਗੱਲਬਾਤ ਲੈ ਕੇ ਅੱਗੇ ਵੀ ਹਾਜ਼ਰ ਹੋਵਾਂਗੇ। ਧੰਨਵਾਦ।